ਸੋ ਅੱਜ ਅਸੀਂ ਇਹ ਕੈਂਡਲ ਮਾਰਚ ਕੱਢਿਆ। ਅਸੀਂ ਆਪਣੇ ਉਹਨਾਂ ਵਿਛੜ ਚੁੱਕੇ ਭੈਣਾਂ ਭਰਾਵਾਂ ਨੂੰ ਭਰਾਵਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਆ, ਜਿਹੜੇ ਸਾਡੇ ਨਿਹੱਥੇ ਸੈਲਾਨੀ ਪਹਿਲਗਾਮ ਦੇ ਵਿੱਚ ਛੁੱਟੀਆਂ ਮਨਾਉਣ ਵਾਸਤੇ ਗਏ ਹੋਏ ਸੀ ਤੇ ਉੱਥੇ ਘੁੰਮਣ ਫਿਰਨ ਵਾਸਤੇ ਆਪਣੇ ਗਏ ਸੀਗੇ। ਉਹਨਾਂ ਉੱਤੇ, ਨਿਹੱਥਿਆਂ ਦੇ ਉੱਪਰ ਇਹ ਜੋ ਸ਼ਰਮਨਾਕ ਕਰਤੂਤ ਕੀਤੀ ਆ ਆਤੰਕਵਾਦੀਆਂ ਨੇ, ਇਹ ਜੋ ਨਿਹੱਥਿਆਂ ਤੇ ਗੋਲੀਆਂ ਚਲਾ ਕੇ, ਕਿਉਂਕਿ ਇਹ ਜਿਹੜੇ ਆਤੰਕਵਾਦੀ ਹੁੰਦੇ, ਇਹਨਾਂ ਦਾ ਕੋਈ ਜਾਤ, ਮਜ਼ਹਬ ਜਾਂ ਧਰਮ ਨਹੀਂ ਹੁੰਦੀ ਆ, ਇਹ ਇਨਸਾਨੀਅਤ ਦੇ ਦੁਸ਼ਮਣ ਹੁੰਦੇ ਆ। ਸੋ ਉਹਨਾਂ ਨੇ ਜੋ ਇਹ ਸ਼ਰਮਨਾਕ ਕਰਤੂਤ ਕੀਤੀ ਆ, ਅਸੀਂ ਉਹਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਅਸੀਂ ਮੋਮਬੱਤੀਆਂ ਜਲਾ ਕੇ ਅਸੀਂ ਆਪਣੇ ਵਿਛੜ ਗਏ ਸਾਥੀਆਂ, ਭੈਣਾਂ ਭਰਾਵਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕਰਦੇ ਹਾਂ। ਜਿਹੜੇ ਛੋਟੇ ਬੱਚਿਆਂ ਤੋਂ ਬਾਪ ਦਾ ਸਾਇਆ ਉੱਠ ਗਿਆ, ਉਹਨਾਂ ਆਤੰਕਵਾਦੀਆਂ ਨੇ ਉਹਨਾਂ ਤੇ ਵੀ ਤਰਸ ਨਹੀਂ ਕੀਤਾ। ਸਾਡੀ ਇੱਕ ਭੈਣ ਕੁਰਲਾ ਕੇ ਕਹਿ ਰਹੀ ਸੀ ਕਿ ਇਹ ਮੇਰਾ ਸੁਹਾਗ ਹੀ ਖੋਹ ਲਿਆ, ਮੇਰੇ ਵੀ ਗੋਲੀ ਮਾਰ ਦਿਓ। ਉਹ ਕਹਿੰਦੇ, ਨਹੀਂ, ਤੇਰੇ ਗੋਲੀ ਨਹੀਂ ਮਾਰਨੀ, ਤੂੰ ਜਾ ਕੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੱਸ ਦੇ। ਸੋ ਅੱਜ ਅਸੀਂ ਇਸ ਜੋ ਇਹ ਘਿਨਾਉਣੀ ਉਹਨਾਂ ਨੇ ਹਰਕਤ ਕੀਤੀ ਆ, ਜੋ ਬੁਜ਼ਦਿਲ ਆ, ਜੋ ਕਮੀਨੀ, ਜਿਹੜੀ ਜਿੰਨੀ ਸ਼ਬਦ ਨਿੰਦਾ ਕੀਤੀ ਜਾਵੇ ਉਹ ਥੋੜ੍ਹੀ ਆ। ਅਸੀਂ ਸਮੁੱਚੇ ਦੇਸ਼ ਵਾਸੀ ਇਹਦੇ ਤੇ ਇਕਜੁੱਟ ਆ, ਭਾਵੇਂ ਉਹ ਕਿਸੇ ਵੀ ਕੋਈ ਇਨਸਾਨ ਕਿਸੇ ਜਾਤ ਨਾਲ, ਮਜ਼ਹਬ ਨਾਲ, ਧਰਮ ਨਾਲ, ਕਿਸੇ ਰਾਜਨੀਤਿਕ ਪਾਰਟੀ ਨਾਲ, ਜਿਹਦੇ ਨਾਲ ਵੀ ਜੁੜਿਆ ਹੋਵੇ, ਅਸੀਂ ਸਮੁੱਚੇ ਦੇਸ਼ ਵਾਸੀ ਇੱਥੇ ਇਹ ਇਸ ਵਿਸ਼ੇ ਤੇ ਅਸੀਂ ਇਕਜੁੱਟ ਆ।